ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. Hoshiarpur ਵਿੱਚ ਪੈਂਦੇ ਹਲਕਾ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਅਧੀਨ ਆਉਂਦੇ ਪਿੰਡ ਬਹਾਦਰਪੁਰ ਬਾਹੀਆਂ, ਬਹਾਦਰਪੁਰ ਬਾਹੀਆਂ ਵਿੱਚ ਪਹੁੰਚੀ ਹੈ GBC ਦੀ ਟੀਮ ਅਤੇ ਗੱਲ ਕਰਦੇ ਹਾਂ ਪਿੰਡ ਦੇ ਵਿਕਾਸ ਤੇ ਪਿੰਡ ਦੀਆਂ ਉਪਲਬਧੀਆਂ ਨੂੰ ਲੈ ਕੇ ਤੇ ਕਿਹੜੇ ਵਿਕਾਸ ਕਾਰਜਾਂ ਦੀ ਥੋੜ ਮਹਿਸੂਸ ਕਰਦੇ ਪਿੰਡ ਵਾਸੀ। ਸਾਡੇ ਨਾਲ ਪਿੰਡ ਵਾਸੀ ਜੁੜੇ ਨੇ ਤੇ ਗੱਲਬਾਤ ਉਹਨਾਂ ਨਾਲ ਕਰਾਂਗੇ ਤਾਂ ਪਿੰਡ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਰ, ਸਵਾਗਤ ਹੈ GBC update ਦੇ ਵਿੱਚ।
ਹਾਂਜੀ, thank you sir.
ਕੀ ਨਾਮ ਹੈ ਸਰ?
Jatinder Kumar ji.
Sir, ਪਿੰਡ ਦੇ ਵਿੱਚ ਜੇ ਵਿਕਾਸ ਦੀ ਗੱਲ ਕਰੀਏ ਤਾਂ ਕਿਹੋ ਜਿਹੇ ਵਿਕਾਸ ਹੁਣ ਤੱਕ ਹੋ ਚੁੱਕੇ ਨੇ ਜੀ?
ਵਿਕਾਸ ਪਿੰਡ ਵਿੱਚ ਲਗਭਗ ਸਹੀ ਹੈ ਜੀ। ਪਿੰਡ ਵਿੱਚ ਡਿਸਪੈਂਸਰੀ ਵੀ ਆ, ਪ੍ਰਾਇਮਰੀ ਸਕੂਲ ਵੀ ਆ, ਹਾਈ ਸਕੂਲ ਵੀ ਆ, ਡਾਕਖਾਨਾ ਵੀ ਆ ਜੀ। ਅਤੇ ਬਾਕੀ ਹੋਰ ਗਲੀਆਂ ਨਾਲੀਆਂ ਪੱਕੀਆਂ ਸਾਰੀਆਂ ਜੀ, ਅਤੇ ਵਿਕਾਸ ਹੈਗਾ ਪਿੰਡ ਦਾ ਜੀ।
ਸਕੂਲ ਦੇ ਵਿੱਚ ਕਿੱਦਾਂ ਸਿਸਟਮ ਹੈ ਐਜੂਕੇਸ਼ਨ ਲੈ ਕੇ, ਟੀਚਰਾਂ ਦਾ ਪ੍ਰਬੰਧ ਕਿਵੇਂ ਹੋਇਆ ਜੀ?
ਸਹੀ ਹੈ ਜੀ, ਸਕੂਲ ਵਿੱਚ ਵੀ ਟੀਚਰ ਪੂਰੇ ਨੇ ਅਤੇ ਆਪਣੇ ਇਹ ਔਨਲਾਈਨ ਕਲਾਸਾਂ ਜੀ, ਕੰਪਿਊਟਰ ਲੱਗੇ ਹੋਏ ਆ, ਸਾਰਾ ਸਕੂਲ ਪੱਕਾ, ਪਾਣੀ ਦੀ ਵਿਵਸਥਾ ਜੀ।
ਜੇ ਗੱਲ ਕਰੀਏ ਹੁਸ਼ਿਆਰਪੁਰ ਤੋਂ ਚੱਬੇਵਾਲ ਵਾਇਆ ਤੁਹਾਡੇ ਪਿੰਡ ਆਉਣਾ ਪੈਂਦਾ ਤੇ ਚੱਬੇਵਾਲ ਤੋਂ ਕਰੀਬ 5-6 ਕਿਲੋਮੀਟਰ ਲਗਭਗ ਪਿੰਡ ਦੂਰ ਹੈ। ਬੱਸਾਂ ਦੀ ਸਹੂਲਤ ਕਿਵੇਂ ਹੈ ਇੱਥੇ ਪਿੰਡ ਵਾਸੀਆਂ ਨੂੰ?
ਬੱਸਾਂ ਦੀ ਸਹੂਲਤ ਵੀ ਹੈਗੀ ਆ ਜੀ, ਚਾਰ ਬੱਸਾਂ ਆ ਅਤੇ ਚਾਰੇ ਟਾਈਮ ਟੂ ਟਾਈਮ ਆਉਂਦੀਆਂ ਜੀ। ਬਾਕੀ ਸਾਧਨ ਸਾਰੇ ਆ ਜੀ।
ਤੇ ਸਟਰੀਟ ਲਾਈਟਾਂ ਵਗੈਰਾ ਜਾਂ ਗਰਾਊਂਡ ਦੀ ਗੱਲ ਕਰੀਏ, ਬੱਚਿਆਂ ਨੇ ਖੇਡਣਾ ਹੋਵੇ, ਜਿਹੜੇ ਸਪੋਰਟਸਮੈਨ ਨੇ ਗਰਾਊਂਡ ਦੇ ਨਾਲ ਜੁੜੇ ਹੁੰਦੇ ਨੇ।
ਹਾਂਜੀ, ਗਰਾਊਂਡ ਵੀ ਹੈਗੀ ਹੈ ਜੀ ਪਿੰਡ ਨੂੰ, ਸਕੂਲ ਦੇ ਨਾਲੇ ਗਰਾਊਂਡ ਵਾ ਅਤੇ ਲਾਈਟਾਂ ਦਾ ਪ੍ਰਬੰਧ ਹੈ ਨਹੀਂ ਜੀ।
ਹਾਂਜੀ ਸਰ, ਜਿਹੜੀ ਇਹ ਕੂੜੇ ਦੇ ਢੇਰ ਲੱਗੇ ਪਏ ਨੇ ਸਰ, ਇਹ ਕੀ ਪੰਚਾਇਤ ਦੀ ਜਗ੍ਹਾ ਸਾਰੀ ਹੈ?
ਹਾਂਜੀ, ਇਹ ਪੰਚਾਇਤੀ ਜਗ੍ਹਾ ਜੀ, 14 ਮਰਲੇ ਜਗ੍ਹਾ ਆ ਅਤੇ ਇਹ ਸੜਕ 'ਚ ਕੂੜਾ ਆਉਂਦਾ ਜੀ ਸਾਰਾ, ਜਦੋਂ ਹਵਾ ਚੱਲਦੀ ਆ ਜਾਂ ਹਨੇਰੀ ਚੱਲਦੀ ਹੈ ਨਾ, ਸੜਕ 'ਚ ਕੂੜਾ ਆਉਂਦਾ।
ਹੂੰ ਅੱਛਾ ਜੀ,
ਇਹਦੇ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੀ ਚਾਰ ਦੀਵਾਰੀ ਲਈ ਨਾ ਸਾਨੂੰ ਫੰਡ ਦਿੱਤਾ ਜਾਵੇ।
ਠੀਕ ਹੈ। ਤੇ ਕਿੰਨੇ ਚਿਰ ਤੋਂ ਇੱਥੇ ਕੂੜਾ ਸੁੱਟਿਆ ਜਾ ਰਿਹਾ ਜੀ ਪਿੰਡ 'ਚ?
ਇਹ ਤਾਂ ਜੀ ਸਾਡੀ ਹੋਸ਼ ਤੋਂ ਪਹਿਲੇ ਡਿੱਗਦਾ ਜੀ, ਸ਼ੁਰੂ ਤੋਂ ਇੱਥੇ ਸਿੱਟਦੇ ਆ ਜੀ।
ਤੇ ਆਉਂਦੀਆਂ ਗੱਡੀਆਂ ਵੀ ਕੂੜਾ ਕਰਕਟ ਇੱਥੋਂ ਲਿਜਾ ਸਕਦੇ?
ਹਾਂਜੀ, ਲਿਜਾਣੇ ਲਿਜਾ ਸਕਦੇ ਆ, ਪਰ ਗੱਡੀ ਹਾਲੇ ਕੋਈ ਅਵੇਲੇਬਲ ਨਹੀਂ ਹੈਗੀ।
ਕੋਈ ਹੋਵੇ ਫਿਰ ਕੀ ਕਰਦੇ ਆ ਕੂੜਾ ਜਿਹੜਾ ਇਕੱਠਾ ਹੋ ਜਾਂਦਾ ਇੱਥੇ?
ਇਹ ਇੱਥੇ ਲੂਹ ਲਾ ਦਿੰਦੇ ਆ ਜੀ, ਇੱਥੇ ਪਿਆ ਰਹਿੰਦਾ ਜਾਂ ਪੰਚਾਇਤ ਇਕੱਠੀ ਹੋ ਕੇ ਤਾਂ ਇਹਨੂੰ ਚੁਕਾਉਂਦੀ ਹੈ।
ਠੀਕ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਨਾਮਦੇਵ।
ਕਿਹੜੇ ਪਿੰਡ ਤੋਂ ਜੀ?
ਬਹਾਦਰਪੁਰ ਬਾਈ।
ਬਹਾਦਰਪੁਰ ਬਾਈਆਂ। ਕਿੰਨੀ ਉਮਰ ਹੋ ਗਈ ਜੀ ਤੁਹਾਡੀ?
72ਵਾਂ ਸਾਲ ਹੈ।
72 ਸਾਲ। ਪੈਨਸ਼ਨ ਲੱਗੀ ਹੋਈ ਜੀ?
ਹਾਂ ਜੀ, ਲੱਗੀ।
ਠੀਕ ਹੈ। ਤੇ ਕਿਵੇਂ ਦੇਖਦੇ ਹੋ ਕਿ ਪਿੰਡ ਦੇ ਵਿੱਚ ਪਹਿਲਾਂ ਪ੍ਰਾਹੁਣਚਾਰੀ ਜਿਹੜੀ ਹੁੰਦੀ ਸੀ, ਪ੍ਰਾਹੁਣੇ ਆਉਂਦੇ ਸੀ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਸੀ, ਸ਼ਰੀਕਾ ਭਾਈਚਾਰਾ ਵੀ ਆਪਣੇ ਘਰ ਲੈ ਜਾਂਦਾ ਸੀ, ਤਾਂ ਹੁਣ ਕਿੱਦਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ?
ਹੁਣ ਨਹੀਂ ਇੱਦਾਂ ਦਾ ਹੈਗਾ।
ਹੁਣ ਇਦਾਂ ਦਾ ਨਹੀਂ?
ਇੱਦਾਂ ਦਾ ਨਹੀਂ ਹੈਗਾ।
ਹਾਂ, ਪਹਿਲੇ ਸਮੇਂ ਨਾਲੋਂ ਹੁਣ ਦੇ ਸਮੇਂ ਦੇ ਕਿੰਨਾ ਫਰਕ ਦੇਖਦੇ ਹੋ?
ਹੁਣ ਤਾਂ ਹੈਗਾ ਹੀ ਹੈ, ਜ਼ਮਾਨੇ ਨਾਲ ਤਾਂ ਹੈਗਾ ਹੀ ਜ਼ਿਆਦਾ, ਪਰ ਜਿਹੜੀ ਮਾਨ ਵਡਿਆਈ ਪਹਿਲਾਂ ਸੀ ਉਨੀ ਨਹੀਂ ਹੈਗੀ ਕਿ ਇੱਕ ਦੂਏ ਨੂੰ। ਹਾਂਜੀ।
ਤਾਂ ਤੁਸੀਂ ਬਦਲੇ ਜ਼ਮਾਨੇ ਨਾਲ ਕਿ ਪਹਿਲਾਂ ਵਾਂਗ ਹੀ ਹੋ?
ਠੀਕ।
ਜ਼ਮਾਨਾ ਬਦਲਿਆ, ਤੁਸੀਂ ਬਦਲੇ ਹੋ ਨਾਲ?
ਅਸੀਂ ਤਾਂ ਹੁਣ ਉਮਰ ਮੁਤਾਬਕ ਬਦਲਦਾ ਹੀ।
ਉਮਰ ਮੁਤਾਬਕ ਢਲਦੇ ਪਏ ਹੋ।
ਹਾਂਜੀ।
ਤਾਂ ਪਿੰਡ ਦੇ ਕਾਰਜਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਠੀਕ ਹੈ, ਕਰੀ ਜਾਂਦੀ ਪੰਚਾਇਤ ਵਧੀਆ ਕੰਮ।
ਵਧੀਆ ਕੰਮ ਕਰੀ ਜਾਂਦੇ।
ਕਰੀ ਜਾਂਦੀ।
ਹਾਂਜੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਮੌਜੂਦਾ ਇੱਥੋਂ ਦੇ ਕਹਿ ਲਓ ਕਿ ਜਿੱਦਾਂ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਇੱਕ ਐਮਪੀ ਮਿਲਿਆ ਹੁੰਦਾ ਤਾਂ ਪਿੰਡ ਨੂੰ ਵੀ ਇੱਕ ਐਮਪੀ ਆਪਾਂ ਕਹਿ ਸਕਦੇ ਹਾਂ ਸਰਪੰਚ ਸਾਹਿਬ, ਹੈ ਨਾ? ਤੇ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਰਪੰਚ ਸਾਹਿਬ ਦੀ। ਤਾਂ ਕਿੱਦਾਂ ਦੇ ਸਰ ਤੁਸੀਂ ਵਿਕਾਸ ਕਾਰਜ ਜਿਹੜੇ ਕਰਵਾਏ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਗਲੀਆਂ ਨਾਲੀਆਂ ਜਿਹੜੀਆਂ ਸੀਗੀਆਂ ਸਾਰੀਆਂ ਪੱਕੀਆਂ ਕਰਾ ਦਿੱਤੀਆਂ ਸੀ। ਹੋਰ ਸਾਰੇ ਕੰਮ ਤੇ ਕਰਾ ਦਿੱਤੇ ਸਾਰੇ। ਆਹ ਇੱਕ ਰਹਿੰਦਾ ਸੀ ਜੀ ਕੰਮ, ਇਹ ਰਹਿੰਦਾ ਸੀ ਆਹ ਚਾਰ ਦੀਵਾਰੀ ਦਾ, ਹੋਰ ਤਾਂ ਸਾਰੇ ਕੰਮ ਠੀਕ ਹੈ ਜੀ।
ਸਾਰੇ ਕੰਮ ਹੋ ਗਏ?
ਹਾਂਜੀ।
ਤੇ ਇੱਕ ਭਾਈ ਸਾਹਿਬ ਲੋਕ ਸਟਰੀਟ ਲਾਈਟ ਨਹੀਂ ਹੈਗੀ।
ਹਾਂ, ਹਾਂਜੀ, ਉਹ ਹੈ ਨਹੀਂ। ਉਹ ਪਿੱਛੇ ਕਿਹਾ ਸੀਗਾ ਉਹਨਾਂ ਨੇ, ਤਾਂ ਉਹ ਹੈ ਨਹੀਂ ਕੋਈ ਵੀ ਅਜੇ ਲੱਗੀਆਂ ਨਹੀਂ, ਪਹਿਲਾਂ ਲੱਗੀਆਂ ਸੀਗੀਆਂ, ਉਹ ਹੁਣ ਤਾਂ ਹੈ ਨਹੀਂ ਇੱਦਾਂ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.